ਪ੍ਰਿਤਪਾਲ ਨੇ ਦੱਸਿਆ, ਕਹਿੰਦਾ ਜਿਹੜਾ ਉਹ ਇੱਕ ਮੁਲਾਜ਼ਮ ਸੀ, ਉਹਨੇ ਐਂ ਖਿੱਚਿਆ ਮੇਰਾ ਗਾਤਰਾ, ਗਾਤਰਾ ਕੱਢ ਕੇ ਐਂ ਪੈਰਾਂ ਨਾਲ ਤੋੜਨ ਲੱਗਿਆ। ਕਿਹਾ ਵੀ ਸਰ ਮੈਨੂੰ ਮਾਰ ਲਓ ਜੋ ਮਰਜ਼ੀ, ਇਹਨੂੰ ਪੈਰ ਨਹੀਂ ਲਾਉਣਾ, ਇਹ ਸਾਡੇ ਸਿੱਖ ਹੋਣ ਦੀ ਨਿਸ਼ਾਨੀ ਆ, ਇਹਨੂੰ ਹੱਥ ਨਹੀਂ ਲਾਉਣਾ, ਪੈਰ ਨਹੀਂ ਲਾਉਣਾ, ਤੁਸੀਂ ਇਹਨੂੰ ਕੁਝ ਨਹੀਂ ਕਰਨਾ। ਉਹਨੂੰ ਗੁੱਸਾ ਆਇਆ, ਫਿਰ ਗੁੱਸੇ ਨਾਲ ਇਹਨੂੰ ਹੋਰ ਵੀ ਮਾਰਿਆ ਉਹਨਾਂ ਨੇ। ਇੱਕ ਪਰਚਾ 307 ਦਰਜ ਕਰਿਆ ਹੋਇਆ ਉਹ 'ਤੇ। ਸਿਰ ਦੇ ਵਿੱਚ ਵੀ ਟਾਂਕੇ ਆ ਜੀ, ਸਿਰ ਦੇ ਵਿੱਚ ਵੀ ਆ, ਇਹ ਜਬਾੜਾ ਟੁੱਟਿਆ ਹੋਇਆ, ਦੰਦ ਟੁੱਟੇ ਹੋਏ ਆ, ਜਬਾੜਾ ਤਾਂ ਥੱਲੇ ਡਿੱਗਿਆ ਨਾ ਜੀ। ਸਿਰ ਤੇ, ਮੱਥੇ ਤੇ ਆਹ ਚੀਜ਼ਾਂ ਸਾਰੀਆਂ ਖਤਮ ਨੇ, ਉੱਪਰ ਉੱਪਰ ਤਾਂ ਸੱਤ ਜਗ੍ਹਾ ਫ੍ਰੈਕਚਰ ਆ ਜੀ, ਤੇ ਬਿਲਕੁਲ ਖਤਮ ਕਰਤਾ ਇਹਦਾ ਫੇਸ। ਉਹਨਾਂ ਨੂੰ ਮੈਡੀਕਲੀ ਫਿੱਟ ਦਿਖਾ ਕੇ ਇਹਦੀ ਅਰੈਸਟ ਪਾ ਕੇ ਇਹਨੂੰ ਜੇਲ੍ਹ 'ਚ ਭੇਜਣਗੇ ਜੀ।
ਅੱਛਾ, ਇਹ
ਸਾਨੂੰ ਏਅਰਪੋਰਟ ਮਿਲ ਗਈ ਸੀ। ਉਹਦੇ ਘਰ ਦੇ ਹਾਲਾਤ ਨੇ, ਕੋਈ ਐਡਾ ਵੱਡਾ ਜ਼ਿਮੀਂਦਾਰ ਵੀ ਨਹੀਂ ਨੇ, ਬੱਚੇ ਦੀ ਸਕੂਲ ਫੀਸ ਵੀ ਹੈ, ਮਾਂ-ਬਾਪ ਦੇ ਵੀ ਖਰਚੇ ਨੇ, ਦਵਾਈ ਮੈਡੀਕਲ ਦੇ ਵੀ ਖਰਚੇ ਨੇ। ਹੁਣ ਆਪ ਵੀ ਦੇਖੋ ਤੁਸੀਂ, ਹੁਣ ਇੱਕ ਸਾਲ ਵਾਸਤੇ ਤਾਂ ਉਹਦੇ ਹਾਲਾਤ ਮਾੜੇ ਹੀ ਰਹਿਣਗੇ ਜੀ। ਕੋਈ ਵੀ ਪਰਿਵਾਰ ਦੀ ਮਦਦ ਕਰਨਾ ਚਾਹੁੰਦਾ ਹੈ, ਡਾਇਰੈਕਟਲੀ ਪਰਿਵਾਰ ਨਾਲ ਰਾਬਤਾ ਕਾਇਮ ਕਰੇ।
ਪ੍ਰਿਤਪਾਲ ਨੂੰ ਰੋਹਤਕ ਤੋਂ ਚੰਡੀਗੜ੍ਹ ਲੈ ਕੇ ਆਇਆ ਗਿਆ ਹੈ। ਰੋਹਤਕ PGI ਹਸਪਤਾਲ ਤੋਂ ਉਸ ਨੂੰ ਚੰਡੀਗੜ੍ਹ PGI ਹਸਪਤਾਲ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ। ਸਾਡੇ ਨਾਲ ਪ੍ਰਿਤਪਾਲ ਦੇ ਪਿੰਡ ਦੇ ਸਰਪੰਚ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿ ਹੋਇਆ ਕੀ ਉਸ ਦਿਨ। ਵਾਕਈ ਹੀ ਕੀ ਪ੍ਰਿਤਪਾਲ ਉੱਥੇ ਕੁਝ ਧਰਨੇ ਦੇ ਵਿੱਚ ਪਾਰਟਿਸਿਪੇਟ ਕਰਨ ਵਾਸਤੇ ਗਿਆ ਸੀ ਜਾਂ ਜਿਸ ਤਰੀਕੇ ਨਾਲ ਦੱਸਿਆ ਜਾ ਰਿਹਾ ਕਿ ਉਹ ਤਾਂ ਲੰਗਰ ਦੀ ਸੇਵਾ ਕਰ ਰਿਹਾ ਸੀ, ਇੱਕਦਮ ਅਚਾਨਕ police ਆਉਂਦੀ ਹੈ ਔਰ ਉਸ ਨੂੰ ਚੱਕ ਕੇ ਲੈ ਜਾਂਦੀ ਹੈ? ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਕਿਵੇਂ ਉਸ ਦਿਨ ਇਹ ਘਟਨਾ ਵਾਪਰੀ, ਤੁਹਾਡੇ ਤੱਕ ਕੀ ਇਨਫੋਰਮੇਸ਼ਨ ਹੁਣ ਤੱਕ ਪਹੁੰਚੀ ਹੈ?
ਇਹ ਜੋ ਪਹਿਲੇ ਇਹ ਜਿਹੜੇ ਇੱਕ ਦਿਨ ਪਹਿਲਾਂ ਇਸ ਤੋਂ ਇਹਨਾਂ ਨੇ ਪ੍ਰਿਤਪਾਲ ਨੇ ਧਮਤਾਨ ਸਾਹਿਬ ਗੁਰਦੁਆਰਾ ਸਾਹਿਬ ਜਿਹੜਾ ਸੀ ਅਖੰਡ ਪਾਠ ਸਾਹਿਬ ਕਰਵਾਇਆ ਸੀ, ਉਸ ਦੇ ਕੁਛ ਜੈਸੇ ਸਮੱਗਰੀ ਕੁਛ ਬਚੀ ਹੁੰਦੀ ਹੈ, ਇਹਨਾਂ ਨੇ ਅਗਲੇ ਦਿਨ ਇਹਨਾਂ ਨੇ ਲੰਗਰ ਤਿਆਰ ਕਰਕੇ ਵੀ ਚਲੋ ਆਪਾਂ ਘਰੇ ਕੀ ਰੱਖਣਾ, ਇਹਨੂੰ ਆਪਾਂ ਜਾ ਕੇ ਲੰਗਰ 'ਚ ਦੇ ਆਉਂਦੇ ਹਾਂ।
ਠੀਕ ਹੈ।
ਇਹਨੇ ਲੰਗਰ ਛਕਾ ਕੇ, ਕਿਸਾਨਾਂ ਨੂੰ ਲੰਗਰ ਛਕਾ ਕੇ ਪਿੰਡ ਦੀ ਇੱਕ ਟਰਾਲੀ ਸੀ ਉਹਦੇ ਵਿੱਚ ਬੈਠੇ ਸੀ।
ਠੀਕ ਹੈ।
ਜਦੋਂ ਉਧਰੋਂ ਉਹਨਾਂ ਨੇ ਅਥਰੂ ਗੈਸ ਵਾਲਾ ਗੋਲੇ ਸੁੱਟੇ, ਚਲੋ ਹਰ ਇੱਕ ਬੰਦੇ ਦੀ ਭੱਜਦੌੜ ਹੋ ਜਾਂਦੀ ਹੈ, ਅਥਰੂ ਜਿਹੜਾ ਉਹ ਪੈਂਦੀ ਅੱਖਾਂ ਦੇ ਵਿੱਚ, ਭੱਜਣਾ ਤਾਂ ਹੁੰਦਾ ਹੀ ਆ। ਇਹ ਇੱਧਰ ਨੂੰ ਭੱਜਣ ਦੇ ਬਜਾਏ ਥੋੜ੍ਹਾ ਜਿਹਾ ਪਰਲੇ ਪਾਸੇ ਹੋਇਆ, ਇਹਦੀ ਪੈਰਾਂ ਦੇ ਵਿੱਚ ਪੱਗ ਡਿੱਗੀ। ਪੱਗ ਡਿੱਗਣ ਦੇ ਕਾਰਨ ਜਦੋਂ ਇਹ ਥੱਲੇ ਨੂੰ ਝੁਕਿਆ, ਉਹ ਉਧਰਲੇ ਪਾਸੋਂ ਜਿਹੜਾ police ਦੇ ਬੰਦੇ ਸੀ, ਕੁਛ ਸਿਵਲ ਦੇ ਸੀ, ਪਤਾ ਨਹੀਂ ਉਹ ਕਿਸੇ ਪਾਰਟੀ ਦੇ ਸੀ ਚਾਹੇ ਕੋਈ ਹੋਰ ਸੀ ਕੋਈ, ਉਹਨਾਂ ਨੇ ਆ ਕੇ ਜਿਸ ਐ ਨਿਮਣ ਦੇ ਜਦੋਂ ਨਿੰਮ ਕੇ ਉਹਨਾਂ ਨੇ ਉੱਪਰ ਦੀ ਬੋਰਾ ਡੇਗ ਲਿਆ, ਬੋਰੇ ਦੇ ਵਿੱਚ ਪਾ ਕੇ ਘਸੀੜ ਕੇ ਹਰਿਆਣੇ ਵਾਲੀ ਸਾਈਡ ਲੈ ਗਏ। ਹਰਿਆਣੇ ਵਾਲੀ ਸਾਈਡ ਲਿਜਾਣ ਤੋਂ ਬਾਅਦ ਇਹਦੇ ਉੱਪਰ ਦੀ ਬੰਨ੍ਹ ਕੇ ਡਾਂਗਾਂ ਮਾਰੀ ਗਈ। ਇਹਦੇ ਦੱਸਣ ਮੁਤਾਬਕ ਵੀ ਅੰਦਰ ਹੀ ਡਾਂਗਾਂ, ਦੇਖੋ ਜੇ ਆਪਾਂ ਡਾਂਗ ਕਿਸੇ ਦੇ ਮਾਰਦੇ ਹਾਂ, ਦੇਖ ਕੇ ਪਿੱਠ ਤੇ ਮਾਰਾਂਗੇ, ਕਿਤੇ ਬਾਂਹ ਤੇ ਮਾਰਾਂਗੇ, ਲੱਤ ਤੇ ਮਾਰਾਂਗੇ, ਉਹਦੇ ਫੇਸ ਤੇ ਜਿੰਨੀ ਵੱਜਿਆ ਸਿਰ ਤੇ, ਮੱਥੇ ਤੇ ਆਹ ਚੀਜ਼ਾਂ ਸਾਰੀਆਂ ਖਤਮ ਨੇ, ਉੱਪਰ ਉੱਪਰ ਤਾਂ ਸੱਤ ਜਗ੍ਹਾ ਫ੍ਰੈਕਚਰ ਆ ਜੀ, ਤੇ ਬਿਲਕੁਲ ਖਤਮ ਕਰਤਾ ਇਹਦਾ ਫੇਸ। ਹੁਣ ਤੁਸੀਂ ਇਹ ਦੇਖੋ ਵੀ ਉਹਦੇ ਤੇ ਇੰਨਾ ਤਸ਼ੱਦਦ ਢਾਲਿਆ ਕਿ ਜ਼ਾਲਮਾਂ ਨਾਲੋਂ ਇਹਨਾਂ ਨੇ ਘੱਟ ਨਹੀਂ ਕਰਿਆ। ਬੁੱਚੜ ਸਰਕਾਰ ਹੈ ਇਹਨਾਂ ਨੇ, ਇੱਕ ਡਰਪੋਕ ਸਰਕਾਰ ਹੈ, ਕਿਸਾਨਾਂ ਤੋਂ ਡਰਦੀ ਹੈ। ਜੇ ਤੁਸੀਂ ਇੰਨੇ ਹੀ ਡਰਦੇ ਹੋ, ਤੁਸੀਂ ਇਹਨਾਂ ਦੇ ਜਿਹੜੇ ਰਾਈਟ ਬਣਦੇ ਆ ਉਹਨਾਂ ਦੇ ਹੱਕ ਦਿਓ ਕਿਸਾਨਾਂ ਦੇ। ਇਹ ਜਿਹੜੇ ਆਪਦੇ ਹੱਕੀ ਮੰਗ ਮੰਗਣ ਲਈ ਗਿਆ ਸੀ, ਇਹ ਕਿਹੜਾ ਕਿਸੇ ਆਪ ਦੀ ਕੋਈ ਪਰਸਨਲ ਕੋਈ ਇਹਦਾ ਕੋਈ ਰੋਲ ਸੀ?
ਪ੍ਰਿਤਪਾਲ ਦੀ ਜੇ ਗੱਲ ਕਰੀਏ ਤਾਂ ਪ੍ਰਿਤਪਾਲ ਕਰਦਾ ਕੀ ਕੀ ਨਿਰੋਲ ਖੇਤੀ ਕਰਦਾ ਸੀ, ਖੇਤੀ ਦਾ ਦਰਦ ਵੀ ਰੱਖਦਾ ਸੀ, ਜਾਂ ਫਿਰ ਇਸ ਨੂੰ ਇਦਾਂ ਲੱਗਿਆ ਕਿ ਲੰਗਰ ਗੁਰੂ ਘਰ ਦੇ ਵਿੱਚ ਆਇਆ ਹੋਇਆ ਤਾਂ ਕਿਉਂ ਨਾ ਅਸੀਂ ਆਪਾਂ ਕਿਸਾਨ ਵੀਰਾਂ ਵਾਸਤੇ ਦੇ ਕੇ ਇਸ ਨੂੰ ਉੱਥੇ ਪਹੁੰਚਾ ਦਈਏ?
ਦੇਖੋ ਜੀ, ਜਿਹੜਾ ਵੀ ਬੰਦਾ ਖੇਤੀ ਨਾਲ ਜੁੜਿਆ ਹੁੰਦਾ ਉਹਨੂੰ ਕਿਸਾਨ ਦਾ ਦਰਦ ਹੁੰਦਾ ਹੈ। ਇਹ ਮਤਲਬ ਜੱਟ ਪਰਿਵਾਰ ਦੇ ਵਿੱਚੋਂ ਆ, ਖੇਤੀਬਾੜੀ ਪਰਿਵਾਰ ਦੇ ਵਿੱਚੋਂ ਆ, ਜੱਦੀ ਖੇਤੀ ਕਰਦੇ ਆ। ਧਰਨਿਆਂ ਦੇ ਵਿੱਚ ਜਾਂਦਾ ਹੈ, ਪਹਿਲਾਂ ਵੀ ਚਲੋ ਜਾਂਦਾ, ਲੰਗਰ ਦੀ ਸੇਵਾ ਕਰਨ ਦੀ ਭਾਵਨਾ ਇਹਦੀ ਬਹੁਤ ਜ਼ਿਆਦਾ ਹੈ। ਮਤਲਬ ਪਿੰਡ ਦੇ ਵਿੱਚ ਵੀ ਜੇ ਕੋਈ ਕੰਮ ਹੁੰਦਾ ਤੇ ਲੰਗਰ ਵਾਲਾ ਕੰਮ ਹੋਵੇ ਤਾਂ ਪਹਿਲ ਇਹਦੀ ਪ੍ਰਿਤਪਾਲ ਦੀ ਹੁੰਦੀ ਹੈ। ਪਿੰਡ ਇਹ ਸਾਡੇ ਇਹਨਾਂ ਦਾ ਪਿਛੋਕੜ ਪਿੰਡ ਹਰਿਆਣੇ ਦੇ ਵਿੱਚ ਹੈ, ਇਹ ਸਾਡੇ ਪਿੰਡ ਆ ਕੇ ਵਸੇ ਹੋਏ ਆ 15-20 ਸਾਲ ਤੋਂ। ਇਹ ਇੱਕ ਐ ਸਿੰਪਲ ਫਸਟ ਇੱਕੋ ਹੀ ਪਰਿਵਾਰ ਆ ਜਿਹੜਾ ਬਿਲਕੁਲ ਸਾਦਾ ਤੇ ਸ਼ਰੀਫ ਪਰਿਵਾਰ ਹੈ।
ਹਾਲਾਂਕਿ ਤੁਸੀਂ ਕਿਹਾ ਗੁਰਸਿੱਖ ਪਰਿਵਾਰ ਹੈ, ਔਰ ਜਿਵੇਂ ਲੋਕ ਦੱਸ ਵੀ ਰਹੇ ਨੇ, ਕਹਿੰਦੇ ਕਿ ਕਦੀ ਕਿਸੇ ਨੂੰ ਉੱਚੀ ਆਵਾਜ਼ ਤੱਕ ਤਾਂ ਕੀ ਓਏ ਕਰਕੇ ਨਹੀਂ ਉਹ ਬੋਲਦਾ ਸੀ।
ਗੁਰਸਿੱਖ ਪਰਿਵਾਰ ਵਾਲੀ ਵੀ ਦੱਸਾਂ, ਇਹ 3 ਸਾਲ ਦਾ ਸੀ, ਇਹਦੀ ਮਾਤਾ ਨੇ ਦੱਸਿਆ ਵੀ 3 ਸਾਲ ਦਾ ਸੀ, ਅੰਮ੍ਰਿਤ ਤਾਂ ਛਕਾ ਨਹੀਂ ਸਕਦੇ ਸੀ। 3 ਸਾਲ ਦੇ ਬੱਚੇ ਨੂੰ ਚੋਲਾ ਦਿੱਤਾ ਹੋਇਆ, ਉਸ ਤੋਂ ਬਾਅਦ ਬਸ ਇਹਨੇ ਕੋਈ ਕਿਸੇ ਵੀ ਚੀਜ਼ ਨੂੰ ਅੱਜ ਤੱਕ ਟੱਚ ਨਹੀਂ ਕਰਿਆ। ਉਸ ਤੋਂ ਬਾਅਦ ਇਹਨੇ ਅੰਮ੍ਰਿਤ ਛਕ ਲਿਆ ਵੀ ਇਹਦੇ ਉਮਰ ਮੁਤਾਬਕ ਇਹ 3 ਸਾਲ ਦਾ ਹੀ ਅੰਮ੍ਰਿਤ ਛਕਿਆ ਹੋਇਆ। ਇੰਨਾ ਮਤਲਬ ਸਿੱਖਧਾਰੀ ਆ। ਇਹਦੇ ਇੱਕ ਹੋਰ ਦੱਸਣ ਵਾਲੀ ਗੱਲ ਹੈ ਜਿਹੜੀ ਵੀ ਜਦੋਂ ਇਹਨੂੰ ਬੋਰੇ ਦੇ ਵਿੱਚ ਪਾ ਕੇ ਲੈ ਗਿਆ, ਕੁਛ ਪਤਾ ਨਹੀਂ ਉਹਨਾਂ ਲੋਕਾਂ ਨੂੰ ਪਤਾ ਸੀ ਕਿ ਨਹੀਂ ਪਤਾ ਸੀ ਵੀ ਜਿਹੜਾ ਇਹ ਗਾਤਰਾ ਹੁੰਦਾ ਕੀ ਹੁੰਦਾ। ਸਾਨੂੰ ਵੀ ਉਹਨਾਂ ਨੇ ਕਿਹਾ ਵੀ ਇਹਨੇ ਕਿਰਪਾਨ ਸੀ ਇਹਦੇ ਕੋਲ। ਮੈਂ ਉਹਨਾਂ ਨੂੰ ਐਸਪੀ ਸਾਹਿਬ ਨੂੰ ਦੱਸਿਆ, ਮੈਂ ਸਾਰੇ ਕਿਰਪਾਨ ਨਹੀਂ ਹੈ, ਸਿੱਖ ਹੋਣ ਦੀ ਇੱਕ ਇਹ ਨਿਸ਼ਾਨੀ ਹੈ, ਇਹ ਅੰਮ੍ਰਿਤ ਛਕਦੇ ਆ ਸਿੱਖ, ਉਹ ਇਹ ਗਾਤਰਾ ਪਾਉਂਦੇ ਆ। ਤੇ ਉਹ ਪ੍ਰਿਤਪਾਲ ਨੇ ਦੱਸਿਆ, ਕਹਿੰਦਾ ਜਿਹੜਾ ਉਹ ਇੱਕ ਮੁਲਾਜ਼ਮ ਸੀ ਉਹਨੇ ਐਂ ਖਿੱਚਿਆ ਮੇਰਾ ਗਾਤਰਾ, ਗਾਤਰਾ ਕੱਢ ਕੇ ਐਂ ਪੈਰਾਂ ਨਾਲ ਤੋੜਨ ਲੱਗਿਆ। ਜਦੋਂ ਮੈਨੂੰ ਬੋਰੇ ਚੋਂ ਬਾਹਰ ਕੱਢਿਆ ਮੇਰਾ ਗਾਤਰਾ, ਮੈਂ ਉਹਨੂੰ ਇਹਨੇ ਪ੍ਰਿਤਪਾਲ ਨੇ ਥੋੜਾ ਗੁੱਸੇ 'ਚ ਵੀ ਕਿਹਾ ਵੀ ਸਰ ਮੈਨੂੰ ਮਾਰ ਲਓ ਜੋ ਮਰਜ਼ੀ, ਇਹਨੂੰ ਪੈਰ ਨਹੀਂ ਲਾਉਣਾ, ਇਹ ਸਾਡੇ ਸਿੱਖ ਹੋਣ ਦੀ ਨਿਸ਼ਾਨੀ ਆ, ਇਹਨੂੰ ਹੱਥ ਨਹੀਂ ਲਾਉਣਾ, ਪੈਰ ਨਹੀਂ ਲਾਉਣਾ, ਤੁਸੀਂ ਇਹਨੂੰ ਕੁਝ ਨਹੀਂ ਕਰਨਾ। ਉਹਨੂੰ ਗੁੱਸਾ ਆਇਆ, ਫਿਰ ਗੁੱਸੇ ਨਾਲ ਇਹਨੂੰ ਹੋਰ ਵੀ ਮਾਰਿਆ ਉਹਨਾਂ ਨੇ। ਪਰ ਇਹਦੀ ਗੱਲ ਤਾਂ ਇਹ ਆ ਵੀ ਇਹਦੇ ਤੇ ਇੰਨਾ ਤਸ਼ੱਦਦ ਢਾਲਿਆ, ਦਾੜੀ ਵੀ ਇਹਦੇ ਵਾਲ ਵੀ ਪੱਟੇ ਹੋਏ ਨੇ, ਸਿਰ ਦੇ ਵੀ ਪੱਟੇ ਹੋਏ ਨੇ, ਮਤਲਬ ਮੈਂ ਕੀ ਕੀ ਕਵਾਂ, ਇਹਦੇ ਤੇ ਕਿਹੜੀ ਗੱਲ ਹੈ ਜਿਹੜੀ ਨਹੀਂ ਕੀਤੀ। ਫਿਰ ਉੱਥੇ ਡਾਕਟਰਾਂ ਤੇ ਪ੍ਰੈਸ਼ਰਾਈਜ਼ ਕੀਤਾ ਗਿਆ, police ਤੇ ਪੂਰਾ ਸਰਕਾਰ ਨੇ ਪ੍ਰੈਸ਼ਰਾਈਜ਼ ਕੀਤਾ ਗਿਆ। ਹੁਣ ਤੁਸੀਂ ਇਹ ਲਾ ਲਓ 4 ਦਿਨ ਅਸੀਂ ਇੱਕੋ ਜਿੱਦ ਤੇ ਅੜੇ ਰਹੇ ਵੀ ਸਰ ਸਾਨੂੰ ਰੈਫਰ ਕਰੋ, ਸਰ ਸਾਨੂੰ ਰੈਫਰ ਕਰੋ। ਅਸੀਂ ਬਹੁਤ ਬਹੁਤ ਧੰਨਵਾਦ ਹਾਂ ਬਲਦੇਵ ਸਿਰਸਾ ਜੀ ਦੇ, ਜਿਨ੍ਹਾਂ ਨੇ ਪਰਸੋਂ ਤੋਂ ਲੈ ਕੇ ਸਾਨੂੰ ਉੱਥੋਂ ਰੋਹਤਕ PGI ਤੋਂ ਕੱਢਣ ਦੇ ਵਿੱਚ ਕਾਮਯਾਬ ਹੋਇਆ। ਕੱਲ ਇਹਨਾਂ ਨੇ PGI ਇੱਥੋਂ ਹਾਈ ਕੋਰਟ ਦੇ ਜਿਹੜੇ ਵਕੀਲ ਸੀ, 5 ਵਕੀਲ ਲੈ ਕੇ ਜੱਜ ਸਾਹਿਬ ਦੇ ਪੇਸ਼ ਹੋਇਆ। ਉਹਨਾਂ ਨੇ ਆਪ ਦਾ ਕੋਈ ਨੁਮਾਇੰਦਾ ਭੇਜਿਆ, ਉਹਨਾਂ ਨੇ ਡਾਇਰੈਕਸ਼ਨ ਦਿੱਤੀ ਹੈ ਵੀ ਤੁਸੀਂ ਜਾਓ, ਡਾਕਟਰਾਂ ਦੇ ਵਿਊ ਲਓ, ਕੀ ਕਹਿੰਦੇ ਆ ਡਾਕਟਰ, ਪੇਸ਼ੈਂਟ ਕੀ ਭਾਲਦਾ, ਪੇਸ਼ੈਂਟ ਇਲਾਜ ਭਾਲਦਾ ਜਾਂ ਰੈਫਰੈਂਸ ਭਾਲਦਾ। ਤੁਸੀਂ ਇੱਕ ਚੀਜ਼ ਦੇਖੋ, ਪੇਸ਼ੈਂਟ ਨੇ ਉਹਨਾਂ ਨੂੰ ਕਿਹਾ ਵੀ ਮੈਂ ਸਰ ਇਲਾਜ ਇੱਥੋਂ ਨਹੀਂ ਕਰਾਉਣਾ, ਮੈਂ ਪੰਜਾਬ ਦੇ ਹਸਪੀਟਲ PGI ਤੋਂ ਕਰਵਾਉਣਾ ਆਪਣਾ ਇਲਾਜ, ਤੁਸੀਂ ਜੋ ਮਰਜ਼ੀ ਕਹੋ, ਮੈਂ ਆਪਦਾ ਇਲਾਜ PGI ਤੋਂ ਹੀ ਕਰਵਾਉਣਾ ਹੈ।
ਸਰਪੰਚ ਸਾਹਿਬ, ਪਰਿਵਾਰ ਦੇ ਵਿੱਚ ਕੌਣ ਕੌਣ ਜੀ ਹੈ ਤੇ ਕੀ ਸਾਰੇ ਪਰਿਵਾਰ ਦਾ ਬੋਝ ਪ੍ਰਿਤਪਾਲ ਦੇ ਸਿਰ ਦੇ ਉੱਤੇ ਹੀ ਹੈ? ਕੀ ਸਾਰੇ ਪਰਿਵਾਰ ਦਾ ਪਾਲਣ ਪੋਸ਼ਣ ਇਹੀ ਕਰ ਰਹੇ?
ਬਿਲਕੁਲ ਜੀ ਬਿਲਕੁਲ। ਜ਼ਮੀਨ ਬਿਲਕੁਲ ਛੋਟਾ ਜ਼ਿਮੀਂਦਾਰ ਹੈ, 2, 1.5 2 ਕਿੱਲਿਆਂ ਦਾ ਮਾਲਕ ਜ਼ਿਮੀਂਦਾਰ ਹੈ ਜੀ, ਤੇ ਦੋ ਭੈਣਾਂ ਨੇ, ਇਕੱਲਾ ਭਾਈ ਹੈ ਜੀ, ਮੈਰਿਡ ਹੈ, ਬੱਚਾ 5-6 ਸਾਲ ਦਾ, ਤੇ ਬਜ਼ੁਰਗ ਮਾਤਾ ਪਿਤਾ ਨੇ, ਉਹਨਾਂ ਦਾ ਸਹਾਰਾ ਸਿਰਫ ਇਹ ਇਕੱਲਾ ਹੀ ਹੈ ਜੀ, ਹੋਰ ਤਾਂ ਕੋਈ ਹੈ ਨਹੀਂ ਸਰ।
ਹਾਲਾਂਕਿ ਹੁਣ ਆਪ ਇਹ ਮੰਜੇ ਦੇ ਉੱਤੇ ਪੈ ਗਿਆ, ਪਤਾ ਨਹੀਂ ਕਿੰਨੀ ਹਸਤਾ ਹੀ ਅਰਦਾਸਾਂ ਕਰਦੇ ਹਾਂ ਕਿ ਛੇਤੀ ਤੰਦਰੁਸਤ ਹੋਵੇ, ਆਪਣੇ ਪੈਰਾਂ ਦੇ ਉੱਤੇ ਖੜਾ ਹੋਵੇ। ਤਾਂ ਕੀ ਕੋਈ ਜੇਕਰ ਮਦਦ ਕਰਨਾ ਚਾਹੁੰਦਾ ਹੈ ਤਾਂ ਕਿਵੇਂ ਪਰਿਵਾਰ ਨੂੰ ਰਾਬਤਾ ਕਰ ਸਕਦਾ ਹੈ ਜੀ?
ਇੱਕ ਮੇਰੀ ਬੇਨਤੀ ਹੈ, ਮੈਂ ਕੱਲ ਵੀ ਕਿਹਾ ਸੀ ਵੀ ਜੇ ਕੋਈ ਵੀ ਪਰਿਵਾਰ ਦੀ ਮਦਦ ਕਰਨਾ ਚਾਹੁੰਦਾ ਹੈ, ਡਾਇਰੈਕਟਲੀ ਪਰਿਵਾਰ ਨਾਲ ਰਾਬਤਾ ਕਾਇਮ ਕਰੇ। ਅੱਜ ਕੱਲ੍ਹ ਕੁਝ ਐਸੇ ਵੀ ਹਾਲਾਤ ਨੇ, ਕੋਈ ਬੰਦਾ ਹੋਰ ਉਹਦਾ ਫਾਇਦਾ ਉਠਾ ਜੇ ਕਿ ਕੋਈ ਨੰਬਰ ਕੋਈ ਹੋਰ ਦੇਵੇ, ਗੂਗਲ ਪੇ ਨੰਬਰ ਕੋਈ ਹੋਰ ਦੇਵੇ। ਮੈਂ ਸਾਰਿਆਂ ਨੂੰ ਇੱਕੋ ਬੇਨਤੀ ਕਰਨਾ ਚਾਹੁੰਦਾ, ਜੇ ਕਿਸੇ ਨੇ ਕੋਈ ਫਾਈਨਾਂਸ਼ਲੀ ਮਦਦ ਕਰਨੀ ਹੈ ਤਾਂ ਉਹਨਾਂ ਦਾ ਸਿੱਧਾ ਨੰਬਰ ਲਓ, ਸਿੱਧੀ ਮਦਦ ਕਰੋ।
ਔਰ ਸਰਪੰਚ ਸਾਹਿਬ, ਕਿਉਂਕਿ ਇਸ ਵੇਲੇ ਜੋ ਹਾਲਾਤ ਨਜ਼ਰ ਆ ਰਹੇ ਨੇ, ਜਬਾੜਾ ਤੁਸੀਂ ਦੱਸਿਆ ਸਾਰਾ ਫ੍ਰੈਕਚਰਡ ਹੈ, ਤਾਂ ਕੀ ਕੁਝ ਗੱਲਾਂ ਵੀ ਹੋਈਆਂ, ਕੁਝ ਮਾੜਾ ਮੋਟਾ ਇਸ਼ਾਰਿਆਂ ਦੇ ਨਾਲ ਉਹਨੇ ਸਮਝਾਉਣ ਦੀ ਕੋਸ਼ਿਸ਼ ਕੀਤੀ, ਕੁਝ ਦੱਸਿਆ ਉਸਨੇ?
ਉਹ ਜਿਹੜੇ ਪਹਿਲੇ ਦਿਨ ਸੀ ਨਾ, ਜਿਹੜੇ ਪਹਿਲੇ ਦਿਨ ਦੇ ਹਾਲਾਤ ਹੁੰਦੇ ਆ, ਸੋਜਸ ਹੁੰਦੀ ਹੈ, ਮਤਲਬ ਦਰਦ ਵੀ ਥੋੜਾ ਘੱਟ ਹੁੰਦਾ ਹੈ। ਪਹਿਲੇ ਦਿਨ ਤਾਂ ਉਹਨੇ ਬੋਲ ਕੇ ਵੀ ਦੱਸਿਆ ਸੀ ਵੀ ਮੈਨੂੰ ਇੱਥੋਂ ਕੱਢ ਲਓ। ਉਹਨੇ ਸਟੋਰੀ ਵੀ ਹੌਲੀ ਹੌਲੀ ਜਿਵੇਂ ਥੋੜੀ ਥੋੜੀ ਗੱਲਾਂ ਦੱਸਦਾ ਸੀ ਵੀ ਜਿਵੇਂ ਮੈਨੂੰ ਬੋਰੀ 'ਚ ਪਾ ਲਿਆ, ਐਂ ਕਰਿਆ, ਐਂ ਕਰਿਆ। ਹੁਣ ਅਸੀਂ ਤਾਂ ਹੁਣ ਅੱਜ ਚੌਥਾ ਦਿਨ ਹੈ, 4 ਦਿਨਾਂ ਦੇ ਵਿੱਚ ਸਾਰੀ ਸਟੋਰੀ ਹੌਲੀ ਹੌਲੀ ਕਰਕੇ ਸਾਰੀ ਸੁਣ ਲਈ ਇਹਦੇ ਤੋਂ ਵੀ ਐਂ ਤਾਂ ਥੋੜਾ ਥੋੜਾ ਬੋਲਦਾ ਹੈ ਤੇ ਸਾਨੂੰ ਸਮਝ ਲੱਗਦੀ ਹੈ। ਹੁਣ ਜੇ ਤੁਸੀਂ ਜਾਓਗੇ ਤੁਹਾਨੂੰ ਉਹਦੀ ਸਮਝ ਨਹੀਂ ਲੱਗਣੀ, ਸਾਨੂੰ ਸਮਝ ਲੱਗਦੀ ਹੈ ਵੀ ਸਾਨੂੰ ਉਹਨੇ ਸਮਝਾਈ ਆ ਸਾਰੀ ਸਟੋਰੀ 4 ਦਿਨਾਂ ਦੇ ਵਿੱਚ। ਅਸੀਂ ਥੋੜਾ ਉਹਨੂੰ ਕਹਿੰਦੇ ਸੀ ਵੀ ਇੰਨੀ ਕੁ ਫਿਰ ਦੱਸਦੀ, ਇੰਨੀ ਕੁ ਫਿਰ ਦੱਸਦੇ ਗੱਲ, ਐਂ ਅਸੀਂ ਸਾਰੀ ਸਟੋਰੀ ਸਮਝ ਲਈ ਜੀ।
ਔਰ ਜਦੋਂ ਹੁਣ ਲੱਤਾਂ ਦੇ ਐਨਾਲਿਸਿਸ ਤੁਸੀਂ ਸਾਰਾ ਉਹਦਾ ਕੀਤਾ, ਉਹ ਦੋਵਾਂ ਲੱਤਾਂ 'ਚ ਦੋ ਫ੍ਰੈਕਚਰ ਹੋਏ ਨੇ?
ਇੱਕ ਲੱਤ ਦੇ ਵਿੱਚ 3 ਫ੍ਰੈਕਚਰ ਨੇ।
ਇੱਕ ਲੱਤ 'ਚ ਤਿੰਨ ਫ੍ਰੈਕਚਰ ਹੋਏ।
3 ਫ੍ਰੈਕਚਰ ਹੈ ਜੀ। ਉਹੀ ਕਹਿਣ ਦਾ ਤੁਹਾਡੇ ਲਈ ਗੱਲ ਆ ਗਈ ਵੀ ਉਹ 6 ਮਹੀਨੇ ਸਾਲ ਤੇ ਗਿਆ ਮੰਜੇ ਤੇ ਹਨੇ, ਉਹਦੇ ਘਰ ਦੇ ਹਾਲਾਤ ਨੇ, ਕੋਈ ਐਡਾ ਵੱਡਾ ਜ਼ਿਮੀਂਦਾਰ ਵੀ ਨਹੀਂ ਹਨੇ, ਬੱਚੇ ਦੀ ਸਕੂਲ ਫੀਸ ਵੀ ਹੈ, ਮਾਂ-ਬਾਪ ਦੇ ਵੀ ਖਰਚੇ ਨੇ, ਦਵਾਈ ਮੈਡੀਕਲ ਦੇ ਵੀ ਖਰਚੇ ਨੇ। ਹੁਣ ਆਪ ਵੀ ਦੇਖੋ ਤੁਸੀਂ, ਹੁਣ ਇੱਕ ਸਾਲ ਵਾਸਤੇ ਤਾਂ ਉਹਦੇ ਹਾਲਾਤ ਮਾੜੇ ਹੀ ਰਹਿਣਗੇ ਜੀ।
ਇਹ ਵੀ ਇੱਕ ਚਰਚਾ ਆ ਰਹੀ ਹੈ ਕਿ ਉਸ ਦੇ ਉੱਤੇ ਵੀ ਉਲਟਾ ਪਰਚਾ ਪਾ ਦਿੱਤਾ ਗਿਆ।
ਇੱਕ ਪਰਚਾ 307 ਦਰਜ ਕਰਿਆ ਹੋਇਆ ਉਹ ਤੇ, ਇਸੇ ਕਰਕੇ ਤਾਂ ਅਸੀਂ ਉੱਥੋਂ ਕੱਢਣ ਦਾ ਹੋ ਰਿਹਾ ਸੀ। ਸਾਨੂੰ ਇੱਕ ਜਿਹੜਾ ਖੂਫੀਆ ਰਿਪੋਰਟ ਸਾਨੂੰ ਵੀ ਪਤਾ ਲੱਗੀ ਹੈ ਵੀ ਜੇ ਇਹਨੂੰ ਤੁਸੀਂ 2-4 ਦਿਨ ਹਸਪੀਟਲ ਦੇ ਵਿੱਚ ਹੋਰ ਰੱਖ ਲੋਗੇ, ਇਹਦੇ ਤੇ ਮੈਡੀਕਲ, ਕਿਉਂਕਿ ਡਾਕਟਰ ਸਰਕਾਰ ਦੇ ਹੁੰਦੇ ਆ ਜੀ, ਸਾਰਾ ਕੁਝ ਸਰਕਾਰਾਂ ਦੇ ਹੁੰਦੇ ਆ, ਉਹਨਾਂ ਨੂੰ ਮੈਡੀਕਲੀ ਫਿੱਟ ਦਿਖਾ ਕੇ ਇਹਦੀ ਅਰੈਸਟ ਪਾ ਕੇ ਇਹਨੂੰ ਜੇਲ੍ਹ 'ਚ ਭੇਜਣਗੇ ਜੀ।
ਅੱਛਾ, ਇਹ
ਸਾਨੂੰ ਇਹ ਰਿਪੋਰਟ ਮਿਲ ਗਈ ਸੀ। ਅਸੀਂ ਇਸੇ ਕਰਕੇ ਜਿੱਦ ਕਰੀ ਰੱਖਿਆ ਵੀ ਜੇ ਇਹ 2 ਦਿਨ ਹੋਰ ਰਹਿ ਗਿਆ ਵੀ ਇਹਨੂੰ ਜੇਲ੍ਹ ਪੱਕਾ ਹੈ, ਇਹਦੀ ਜ਼ਿੰਦਗੀ ਜੇਲ੍ਹ 'ਚ ਹੀ ਬਰਬਾਦ ਹੋ ਜਾਏਗੀ। ਜੇਲ੍ਹਾਂ 'ਚ ਕਿਹੜੇ ਇਲਾਜ ਹੁੰਦੇ ਆ ਸਰ? ਹੁਣ ਅਸੀਂ ਆਪਾਂ ਇੱਥੇ ਪਰਿਵਾਰ ਹੁਣ 3-4 ਦੇ ਰਹਿ ਗਏ ਆ, ਉੱਪਰ ਰਹੇ ਆ, ਫਿਰ ਵੀ ਸਾਨੂੰ ਕਿਤੇ ਨਾ ਕਿਤੇ ਕਮੀਆਂ ਮਹਿਸੂਸ ਹੋਈਆਂ ਨੇ। ਜੇਲ੍ਹਾਂ 'ਚ ਕੌਣ ਦੇਖੇਗਾ ਇਹਨੂੰ? ਇਹ ਤਾਂ ਮਰ ਜਾਏਗਾ।
ਹਾਲਾਂਕਿ ਡਾਕਟਰ ਨਾਲ ਜੇ ਤੁਸੀਂ ਆਫ the record ਗੱਲ ਕਰਦੇ ਸੀ ਤਾਂ ਡਾਕਟਰ ਕੀ ਕਹਿੰਦੇ ਸੀ, ਕੀ ਇਸ ਦੀ ਸਿਚੁਏਸ਼ਨ ਸਟੇਬਲ ਦੱਸੀ ਉਹਨਾਂ ਨੇ? ਕਿਉਂਕਿ ਜੇ ਸੱਟਾਂ ਲੱਗਦੀਆਂ ਤਾਂ ਠੀਕ ਵੀ ਹੋ ਜਾਂਦੀਆਂ, ਦੇਰੀ ਜ਼ਰੂਰ ਲੱਗ ਜਾਂਦੀ ਹੈ, ਤੇ ਡਾਕਟਰ ਕੀ ਕਹਿੰਦੇ ਕਿ ਇਹ ਆਪਣੇ ਪੈਰਾਂ ਤੇ ਖੜਾ ਹੋ ਸਕਦਾ?
ਹਾਂਜੀ, ਡਾਕਟਰ ਕੱਲ੍ਹ ਹੋਈ ਸੀ ਮੇਰੀ ਗੱਲ, ਇੱਕ ਡਾਕਟਰ ਸੀ, ਸੀਨੀਅਰ ਡਾਕਟਰ ਹੋਏ ਸੀ, ਜਿਹੜੇ ਹੱਡੀਆਂ ਦੇ ਡਾਕਟਰ ਹੈ, ਉਹ ਕਹਿੰਦੇ ਸੀ ਵੀ ਤੁਸੀਂ ਕਾਹਲੀ ਨਾ ਕਰੋ, ਇਹਨੂੰ ਲਗਭਗ 6-7 ਮਹੀਨੇ ਤੇ ਲੱਗਣਗੇ, ਮਤਲਬ ਥੋੜ੍ਹਾ ਥੋੜ੍ਹਾ ਸਟੈਂਡ ਹੋਣ ਤੇ। ਜੇ ਤੁਸੀਂ ਜ਼ਿਆਦਾ ਕਹੋਗੇ 1 ਸਾਲ ਦੀ, ਮਤਲਬ ਸਾਲ ਇੱਕ ਉਮੀਦ ਨਾ ਰੱਖੋ ਜੀ। ਚਲੋ ਪਰਮਾਤਮਾ, ਮੈਂ ਤਾਂ ਕਹਿੰਦਾ ਇਹਨੂੰ ਲੰਬੀ ਉਮਰ ਬਖਸ਼ੇ।
ਸਿਰ 'ਚ ਵੀ ਟਾਂਕੇ ਨੇ ਬਾਈ ਦੇ?
ਸਿਰ ਦੇ ਵਿੱਚ ਵੀ ਟਾਂਕੇ ਆ ਜੀ, ਸਿਰ ਦੇ ਵਿੱਚ ਵੀ ਹੈ, ਇਹ ਜਬਾੜਾ ਟੁੱਟਿਆ ਹੋਇਆ, ਦੰਦ ਟੁੱਟੇ ਹੋਏ ਆ। ਜਬਾੜਾ ਤਾਂ ਥੱਲੇ ਡਿੱਗਿਆ ਨਾ ਜੀ, ਥੱਲੇ ਡਿੱਗਿਆ, ਦੰਦ ਵੀ ਟੁੱਟ ਗਏ, ਉੱਪਰੋਂ ਐਂ ਕਰਕੇ ਹੱਥ ਨਾਲ ਐਂ ਚਾੜਿਆ ਜੀ ਉਹਨੇ, ਐਂ ਜ਼ਿਆਦਾ ਬਹੁਤ ਬਹੁਤ ਬੁਰੀ ਤਰ੍ਹਾਂ ਮਾਰਿਆ ਹੋਇਆ ਜੀ ਇਹਨੂੰ,
ਅੱਛਾ, ਮੈਂ ਇੰਨਾ ਤਸ਼ੱਦਦ ਤਾਂ ਕੋਈ ਜਾਨਵਰਾਂ ਨਾਲ ਵੀ ਨਹੀਂ ਕਰਦਾ।
ਜਾਨਵਰਾਂ ਵਾਲਾ ਬਿਹੇਵ ਕੀਤਾ ਇਸ ਨਾਲ। ਸਰਕਾਰ ਬਸ ਹਾਰ ਗਈ ਹੈ, ਬਸ ਜਿਹੜੇ ਬੁਰੇ ਕੰਮਾਂ ਤੇ ਉਤਰ ਆਈ ਹੈ ਜੀ। ਇਹ ਕੋਈ ਇੱਕ ਸਿੱਖ ਨੂੰ ਮਾਰਨਾ ਕੋਈ ਚੰਗੀ ਗੱਲ ਨਹੀਂ ਹੈ ਜੀ। ਇੱਕ ਇਸ ਉਮਰ ਦੇ ਬੱਚੇ ਨੂੰ ਮਾਰਨਾ ਇੱਕ ਬੜੀ ਦਰਦਨਾਕ ਘਟਨਾ ਜੀ। ਪੂਰੇ ਮੈਂ ਤਾਂ ਧੰਨਵਾਦ ਕਰਦਾ ਇਹਨਾਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਦਾ, ਪੰਜਾਬ ਦੇ ਜਿਹੜੇ ਹੋਰ ਆਗੂ ਸਾਹਿਬਾਨਾਂ ਦਾ ਤੇ ਹਰਿਆਣੇ ਦੇ ਕੁਝ ਲੋਕ ਜਿਹੜੇ ਬਹੁਤ ਸਾਥ ਦਿੱਤਾ ਹਰਿਆਣੇ ਦੇ। ਮੈਂ ਸਾਰੇ ਹੀ
ਦਰਦ ਸੀ ਉਹਨਾਂ ਦੇ, ਕੁਛ ਹਰਿਆਣੇ ਦੇ ਲੋਕਾਂ ਨੂੰ ਦਰਦ ਸੀਗਾ।
ਜਿਹੜੇ ਹਰਿਆਣੇ ਜੋ ਦਰਦ ਹਰਿਆਣੇ ਦੇ ਲੋਕਾਂ ਦੇ ਅੰਦਰ ਹੈ, ਜੇ ਇੰਨਾ ਹੀ ਦਰਦ ਜਿਹੜੇ ਡਾਕਟਰ ਨੇ ਉੱਥੇ ਦੇ ਜਾਂ police ਮੁਲਾਜ਼ਮ ਨੇ, ਅਫਸਰ ਨੇ, ਇੰਨਾ ਹੀ ਦਰਦ ਉਹਨਾਂ ਦੇ ਅੰਦਰ ਹੋਵੇ ਤੇ ਪ੍ਰਿਤਪਾਲ ਤਾਂ ਅੱਜ ਨੂੰ ਠੀਕ ਹੋ ਕੇ ਕੁਛ ਨਾ ਕੁਛ ਪਰਸੈਂਟ ਠੀਕ ਹੋ ਕੇ ਆਉਂਦਾ।
ਧੰਨਵਾਦ ਸਰਪੰਚ ਸਾਹਿਬ। ਤਾਂ ਸਰਪੰਚ ਨਵਾਂ ਗਾਉਂ ਤੋਂ ਨੇ ਔਰ ਗੱਲਬਾਤ ਉਹਨਾਂ ਨੇ ਦੱਸੀ ਹੈ, ਸਾਰੀ ਹੱਡਬੀਤੀ ਦੱਸੀ ਹੈ ਕਿਸ ਤਰੀਕੇ ਦੇ ਨਾਲ ਉੱਥੇ ਘਟਨਾ ਵਾਪਰੀ, ਕਿਵੇਂ ਤਸ਼ੱਦਦ ਉਸ ਨੌਜਵਾਨ ਦੇ ਉੱਤੇ ਢਾਇਆ ਗਿਆ ਔਰ ਕਿਵੇਂ ਉਸ ਨੂੰ ਬੋਰੀ ਦੇ ਵਿੱਚ ਪਾ ਕੇ ਕਹਿੰਦੇ ਕੁੱਟਿਆ ਗਿਆ। ਇਹ ਉਸ ਦੀ ਆਪ ਦੀ ਹੱਡ ਬੀਤੀ ਹੈ। ਇਹ ਗੱਲਾਂ ਪ੍ਰਿਤਪਾਲ ਨੇ ਇਹਨਾਂ ਨੂੰ ਹੌਲੀ ਹੌਲੀ ਦੱਸੀਆਂ, ਜਿਹੜੀਆਂ 4 ਦਿਨਾਂ ਦੇ ਵਿੱਚ ਇਹਨਾਂ ਨੂੰ ਪੂਰੀਆਂ ਸਮਝ ਆਈਆਂ ਨੇ। ਤਾਂ ਪ੍ਰਿਤਪਾਲ ਚੰਡੀਗੜ੍ਹ ਦੇ ਵਿੱਚ ਆ ਚੁੱਕਿਆ, ਪੀਜੀਆਈ ਦੇ ਵਿੱਚ ਆ ਚੁੱਕਿਆ ਹੈ। ਪਰਿਵਾਰ ਦਾ ਇੱਕੋ ਇੱਕ ਜੀ ਸੀ, ਇੱਕੋ ਇੱਕ ਸਹਾਰਾ ਸੀ, ਜਿਸ ਨੇ ਆਪਣੇ ਮਾਪਿਆਂ ਦਾ ਵੀ ਧਿਆਨ ਰੱਖਣਾ ਸੀ, ਆਪਣੇ ਬੱਚਿਆਂ ਦਾ ਵੀ ਢਿੱਡ ਪਾਲਣਾ ਸੀ, ਪਰ ਹੁਣ ਉਹ ਮੰਜੇ ਦੇ ਉੱਤੇ ਹੈ। ਤਾਂ ਪੰਜਾਬੀਓ, ਤੁਸੀਂ ਇਸ ਪਰਿਵਾਰ ਦੀ ਬਾਂਹ ਫੜਨੀ ਹੈ। ਨੰਬਰ ਜੋ ਵੀ ਹੋਊਗਾ, ਅਸੀਂ ਕੋਸ਼ਿਸ਼ ਕਰਾਂਗੇ ਕਿ ਪਰਿਵਾਰਕ ਮੈਂਬਰਾਂ ਤੋਂ ਉਹਨਾਂ ਦੀ ਸਹਿਮਤੀ ਲੈ ਕੇ ਤੁਹਾਡੇ ਤੱਕ ਪਹੁੰਚਾਈਏ। ਕਮੈਂਟ ਬਾਕਸ ਦੇ ਵਿੱਚ ਅਸੀਂ ਉਹ ਨੰਬਰ ਨੀਚੇ ਦੇ ਦੇਵਾਂਗੇ ਜਾਂ ਤੁਸੀਂ ਪੀਜੀਆਈ ਚੰਡੀਗੜ੍ਹ ਦੇ ਵਿੱਚ ਆ ਕੇ ਇਹਨਾਂ ਦੀ ਸਹਾਇਤਾ ਜਿਹੜੀ ਆ ਉਹ ਕਰ ਸਕਦੇ ਹੋ। ਕੈਮਰਾ ਪਰਸਨ ਜੀਤ ਦੇ ਨਾਲ ਗਗਨਦੀਪ ਸਿੰਘ, pro punjab TV.